ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁੜੇ ਰਹੋ, ਤੁਹਾਨੂੰ ਕੁਝ ਦਿਖਾਉਣਾ ਮੈਂ, ਤੇ ਦੇਖ ਕੇ ਅੰਦਾਜ਼ਾ ਲਾ ਲਿਓ ਜੇ ਬਈ ਇਸ ਸਮੇਂ ਸਰਕਾਰ ਦਾ ਕੀ ਹਾਲ ਹੈ। ਅੱਜ ਜਾਣਾ ਸੀ ਅਸੀਂ, ਰੈਲੀ ਤੇ ਜਾਣਾ ਸੀ ਕਿਤੇ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਉਹਨਾਂ ਵੱਲੋਂ ਸੁਨੇਹਾ ਸੀ। ਤੇ ਸਵੇਰ ਦੇ 7 ਵਜੇ ਦੇ ਹੁਣ ਭਰਾ ਮੈਂ ਦਿਖਾਨਾ ਤੁਹਾਨੂੰ, ਹਵਾ ਬਹੁਤ ਆ। ਤੇ ਉਹ ਪੁਲਿਸ ਵਾਲੇ ਵੀਰ ਉਹ ਗਏ ਨੇ ਕੁਝ, ਤੇ ਆਹ ਬੈਠੇ ਨੇ, ਡਿਊਟੀਆਂ ਲੱਗੀਆਂ ਹੋਈਆਂ ਨੇ। ਇਹ ਮੁਲਾਜ਼ਮ ਭਰਾ ਨੇ, ਸਾਡੇ ਇਲਾਕੇ ਦੇ ਨੇ। ਤੇ ਹੁਣ ਇਹਨਾਂ ਨਾਲ ਕੀ ਖੈਬੜੀਏ ਇਹਨਾਂ ਨਾਲ। ਇੱਧਰ ਲੱਗੇ ਨੇ, ਪਿਛਲੇ ਪਾਸੇ ਵੀ ਨੇ। ਮੈਂ ਤੁਹਾਨੂੰ ਉੱਧਰੋਂ ਰਸਤਾ ਤੁਹਾਨੂੰ ਮੈਂ ਦਿਖਾਵਾਂ ਤੇ ਪਿਛਲੇ ਪਾਸੇ ਵੀ ਮੈਨੂੰ ਜਾਣਾ ਪੈਣਾ। ਪਿੱਛੇ ਸਾਡੇ ਗਲੀ ਆ ਇੱਧਰੋਂ। ਤੇ ਹੁਣ ਚਲੋ ਇਹਨਾਂ ਵੀਰਾਂ ਦੀ ਡਿਊਟੀ ਆ, ਇਹਨਾਂ ਵੀਰਾਂ ਦੀ ਇੱਕ ਜ਼ਿੰਮੇਵਾਰੀ ਆ, ਇਹਨਾਂ ਨੂੰ ਆਪਾਂ ਦੋਸ਼ ਨਹੀਂ ਦੇ ਸਕਦੇ। ਤੇ ਅੱਜ ਫੇਰ ਤੁਸੀਂ ਮਤਲਬ ਏਦਾਂ ਏਦਾਂ ਰੋਕਦੇ ਨੇ ਘਰ। ਇਹਨਾਂ ਦਾ ਕੀ ਕਸੂਰ ਹੈ? ਇਹਨਾਂ ਨੂੰ ਤਾਂ ਡਿਊਟੀ ਜਿਹੜੀ ਲਾਣੀ ਆ ਸਰਕਾਰ ਨੇ, ਇਹਨਾਂ ਦੀ ਤਾਂ ਲਾਣੀ ਆ, ਵਿਚਾਰੇ ਬੈਠੇ ਨੇ। ਮੈਂ ਤਾਂ ਠੰਡ 'ਚ ਕਿਉਂ ਬੈਠੇ ਹੋ ਭਰਾ ਵੀ ਘਰੇ, ਅੰਦਰ ਆ ਕੇ ਚਲੋ ਬਹਿ ਜਾਓ। ਹੁਣ ਜਿਹੜੀ ਡਿਊਟੀ ਲੱਗੀ ਹੈ ਤਾਂ ਨਿਭਾਉਣੀ ਆ ਵੀ ਚਲੋ ਅੰਦਰ ਆ ਜਾਣ, ਠੰਡ ਦਾ ਟਾਈਮ ਹੈ। ਭਾਈ ਸਾਹਿਬ, ਅੰਦਰ ਆ ਕੇ ਬਹਿ ਜਾਓ, ਅੰਦਰ ਬੈਠ ਜਾਓ ਆ ਕੇ, ਕੋਈ ਤੁਹਾਡਾ ਘਰ ਹੀ ਹੈ। ਡਿਊਟੀ ਤਾਂ ਕੋਈ ਨਹੀਂ, ਜਿਹੜੀ ਲਾਣੀ ਸਰਕਾਰਾਂ ਨੇ ਲਾਣੀ ਹੈ। ਤੁਹਾਡਾ ਕੰਮ ਹੈ ਡਿਊਟੀ ਕਰਨਾ। ਤੇ ਤੁਹਾਡੇ ਨਾਲ ਸਾਡੀ, ਤੁਸੀਂ ਸਾਡੇ ਇਲਾਕੇ ਦੇ ਸਾਡੇ ਭਰਾ ਹੋ, ਸਾਡੇ ਵੀਰ ਹੋ। ਹੁਣ ਤੁਹਾਡੇ ਨਾਲ ਅਸੀਂ ਕੀ ਖੈਬੜੀਏ? ਕੋਈ ਹੋਰ ਬਾਹਰਲੇ ਹੁੰਦੇ ਤਾਂ ਗੱਲ ਹੋਰ ਸੀ। ਤੁਹਾਡਾ ਆਪਣਾ ਘਰ, ਅੰਦਰ ਆ ਕੇ ਬੈਠੋ, ਠੰਡ 'ਚ ਕਾਹਨੂੰ ਯਾਰ, ਤੁਸੀਂ ਭਰਾ ਹੋ ਸਾਡੇ, ਇਲਾਕੇ ਦੇ ਭਰਾ ਨੇ ਸਾਡੇ। ਹੁਣ ਇਹ ਵੀਰ ਨੇ, ਚਲੋ ਡਿਊਟੀ ਇਹਨਾਂ ਦੀ, ਇਹਨਾਂ ਨੇ ਤਾਂ ਡਿਊਟੀ ਕਰਨੀ ਆਪਣੀ। ਤੇ ਬਾਈ ਜੀ, ਚਾਹ ਪਾਣੀ ਜਦੋਂ ਵੀ ਲੋੜ ਹੋਵੇ ਹੁਕਮ ਕਰ ਦਿਓ। ਸਤਿ ਸ਼੍ਰੀ ਅਕਾਲ। ਠੀਕ ਹੋ ਵੀਰ ਜੀ? ਗੁਰਮੁਖ ਸਿੰਘ ਜੀ, ਠੀਕ ਹੋ? ਤੇ ਚਲੋ ਇਹ ਭਰਾ ਨੇ ਜੀ, ਚਲੋ ਇਹਨਾਂ ਦੀ ਡਿਊਟੀ ਹੈ, ਇਹਨਾਂ ਦੀ ਜ਼ਿੰਮੇਵਾਰੀ ਹੈ, ਇਹਨਾਂ ਨੂੰ ਤਾਂ ਜੋ ਅਫਸਰਾਂ ਨੂੰ ਉੱਪਰੋਂ ਆਦੇਸ਼ ਦੇਣਾ ਹੈ, ਇਹਨਾਂ ਨੇ ਕਰਨਾ ਹੈ। ਤੇ ਪਰ ਗੱਲ ਇਹ ਹੈ ਵੀ ਚਲੋ ਹੁਣ ਸਮੇਂ ਦੀ ਖੇਡ ਹੈ। ਅਸੀਂ ਟੀਮ ਆ ਗਈ ਸੀ ਮੇਰੇ, ਆ ਗਏ ਸੀਗੇ ਤੇ ਸਾਨੂੰ ਠੀਕ ਆ ਵੀ ਚੱਲਾਂਗੇ। 9:30 ਸੋਚਿਆ ਸੀ ਜਾਵਾਂਗੇ ਅਸੀਂ, ਪਰ ਚਲੋ 7 ਵਜੇ ਹੀ, 7:30 ਵਜੇ ਹੀ। ਫਿਰ ਕਿਵੇਂ ਕਰੀਏ ਹੁਣ, ਕਿਵੇਂ ਕਰੀਏ? ਹੈਂ? ਹੁਣ ਔਖਾ ਹੀ ਆ। ਕੋਈ ਨਹੀਂ, ਚਲੋ ਗੁਰੂ ਸਾਹਿਬ ਚੜ੍ਹਦੀ ਕਲਾ ਕਰਨ, ਸਭ ਨੂੰ ਚੜ੍ਹਦੀ ਕਲਾ ਰੱਖਣ। ਕੋਈ ਨਹੀਂ ਜੀ, ਜਿਵੇਂ ਹੈਗਾ ਠੀਕ ਹੈ। ਤੇ ਜਿਹੜੇ ਵੀਰ ਚਲੋ ਗਏ ਨੇ, ਚੰਗੀ ਗੱਲ ਹੈ ਜੀ, ਜਾ ਸਕਦੇ ਨੇ, ਚੰਗੀ ਗੱਲ ਹੈ। ਤੇ ਤੁਹਾਨੂੰ ਗੁਰੂ ਸਾਹਿਬ ਚੜ੍ਹਦੀ ਕਲਾ ਕਰਨ। ਸਾਡੇ ਪੁਲਿਸ ਵਾਲੇ ਵੀਰ ਨਾਲ ਕਾਹਦਾ ਯਾਰ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਕੀ ਕਰੀਏ। ਤਾਂ ਡਿਊਟੀ ਹੈ, ਉੱਪਰੋਂ ਸਰਕਾਰਾਂ ਨੇ ਲਾਉਣੀ ਹੈ, ਇਹਨਾਂ ਨੇ ਕਰਨੀ ਹੈ। ਚੜ੍ਹਦੀ ਕਲਾ ਚ ਰਹੋ, ਧੰਨਵਾਦ।